ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਕਾਰਪੇਂਟਰ ਸੱਤਪਾਲ ਸਿੰਘ ਵਾਸੀ ਨੰਦਗੜ੍ਹ, ਜੋ ਕਿ ਮਾਨਸਾ ਜ਼ਿਲ੍ਹਾ ਦੇ ਵਿੱਚ ਪੈਂਦਾ ਜੀ, ਇੱਥੋਂ ਤੋਂ ਰਹਿਣ ਵਾਲਾ ਵੀਰ ਤੇ ਇਹਨਾਂ ਦੀ ਕਲਾਕਾਰੀ ਅੱਜ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਸੋਹਣੀ ਵੀਰ ਨੇ ਰਸੋਈ ਤਿਆਰ ਕੀਤੀ ਹੈ। ਕਾਰਪੇਂਟਰ ਦਾ ਕੰਮ ਹੈ ਵੀਰ ਦਾ, ਜੋ ਕਿ ਇਹ ਤੁਸੀਂ ਵੇਖ ਰਹੇ ਹੋ ਪਿੰਡ ਦਾਨੇਵਾਲ ਸਰਦਾਰ ਵਿਕਰ ਸਿੰਘ ਸਨ of ਬੂਟਾ ਸਿੰਘ ਦੇ ਘਰ ਤਿਆਰ ਕੀਤੀ ਹੋਈ ਹੈ, ਜੋ ਕਿ ਦਾਨੇਵਾਲਾ ਪਿੰਡ ਸ਼ਹੀਦ ਬੂਟਾ ਸਿੰਘ ਜੀ ਦੇ ਯਾਦਗਾਰ ਗੇਟ ਦੇ ਸਾਹਮਣੇ ਬਿਲਕੁਲ ਘਰ ਆ ਉਹਨਾਂ ਦਾ। ਬਿੱਕਰ ਸਿੰਘ ਸਨ of ਬੂਟਾ ਸਿੰਘ, ਉਹਨਾਂ ਦੇ ਘਰ ਤਿਆਰ ਕੀਤੀ ਹੈ ਰਸੋਈ, ਤੁਸੀਂ ਜਾ ਕੇ ਖੁਦ ਵੇਖ ਸਕਦੇ ਹੋ ਜੀ। ਤੇ ਬਹੁਤ ਹੀ ਸੋਹਣੀ ਜਮਾ ਸਿਰਾ ਕਰਾਇਆ ਪਿਆ ਵੀਰ ਨੇ, ਬਹੁਤ ਸੋਹਣਾ ਵਰਕ ਹੈ ਵੀਰ ਦਾ। ਅਗਰ ਤੁਸੀਂ ਵੀ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, ਵੀਰ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।